ਸਾਹ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਕਾ ਨੀਲਾ ਤਾਰਾ ਦੀ 43 ਮਿਆਂ ਵਰਸੀ ਸੀ ਔਰ ਇਹ ਉਹ ਦਿਹਾੜੇ ਆ ਜਦੋਂ ਹਰ ਇੱਕ ਸਿੱਖ ਆਪਣੇ ਆਪ ਨੂੰ 1984 ਦੇ ਆਪਣੀ ਸੋਸ ਲੈ ਕੇ ਜਾਂਦਾ ਤੇ ਉੱਥੇ ਹੋਇਆ ਕੀ ਸੀ ਜਿਸਲੇ ਇਹਨਾਂ ਦੀਆਂ ਬਹੁਤ ਸਾਰੇ ਜਿਹੜੇ ਬੱਚੇ ਇਹਦੇ ਇਨਵੋਲਵ ਸੀ ਉਹਨਾਂ ਦੀਆਂ ਕਿਤਾਬਾਂ ਵੀ ਆ ਚੁੱਕੀਆਂ ਕਿ ਕਿਵੇਂ ਇਹਨਾਂ ਹੱਤਿਆ ਦਾ ਬੱਚਿਆਂ ਦਾ ਮਾਈਆਂ ਦਾ ਬਜ਼ੁਰਗਾਂ ਦਾ ਕਤਲੋਗਾਰ ਕੀਤਾ ਗਿਆ ਕਿਉਂਕਿ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸੀ ਸੋ ਬਹੁਤ ਬੇਕਸੂਰਿਆਂ ਨੂੰ ਇਹਨਾਂ ਨੇ ਕੋ-ਕੋ ਕੇ ਮਾਰਿਆ ਜਿੱਥੇ ਐਡਾ ਵੱਡਾ ਘਾ ਇਹ ਜਿਹੜਾ ਕੱਲੂਕਾਰਾ ਵਾਪਰਿਆ ਉਹਦੇ ਵਿੱਚ ਮਰਦੇ ਮਯਾਦ ਵੀ ਬਣ ਕੇ ਨਿਕਲੇ ਉਹ ਕਿਹੜੇ ਸੀ ਉਹ ਮਰਜੀਵੜੇ ਸੀਗੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਉਹਨਾਂ ਦੇ ਸਾਥੀ ਆਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਰਨਲ ਸਰਵੇਤ ਸਿੰਘ ਜਿਨ੍ਹਾਂ ਕਿਸੇ ਵੇਲੇ ਇੰਡੀਆ ਦੀ ਲੜਾਈ ਦੀ ਜਿਹੜੀ ਕੀਤੀ ਅਗਵਾਈ ਕੀਤੀ ਸੀ ਨਾ ਉਹ ਬਾਬਾ 18 ਸਿੰਘ ਜੀ ਬਹੁਤ ਸਾਰੇ ਸਿੰਘ ਜਿਹੜੇ ਉਸ ਦਰਬਾਰ ਸਾਹਿਬ ਤੋਂ ਉਸ ਵੇਲੇ ਸਗੇ ਉਹਨਾਂ ਨੇ ਫੌਜ ਦਾ ਟੱਕਰਾਂ ਵੀ ਕੀਤਾ ਔਰ ਫੌਜ ਦੇ ਜਿਹੜੇ ਜਨਰਲ ਆ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਤੇ ਉਹ ਵੀ ਇਸ ਗੱਲ ਤੇ ਮੰਨੇ ਆ ਕਿ ਮੁਕਾਬਲਾ ਬਹੁਤ ਜ਼ਬਰਦਸਤ ਹੋਇਆ ਸੋ ਮੈਂ ਸਮਝਦਾ ਕਿਉਂਕਿ ਮੁਕਾਬਲੇ ਤਾਂ ਕਈ ਵਾਰ ਹੀ ਹੋ ਜਾਂਦੇ ਆ ਪਰ ਜੇਸ ਵਿਧੀ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ ਗੋਲੀਆਂ ਮਾਰੀਆਂ ਜੇਸ ਵਿਧੀ ਦੇ ਨਾਲ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸਤਿਗੁਰੂ ਜੀ ਦੇ ਜਿਹੜੇ ਥੱਲੇ ਪਵਿੱਤਰ ਸਰੂਪ ਪ੍ਰਕਾਸ਼ ਮਾਨ ਸੀ ਉਹ 'ਚ ਗੋਲੀ ਲੱਗੀ ਇੱਕ ਜਿਹੜੇ ਵੱਡੇ ਸਰੂਪ ਸਾਡੇ ਹਰ ਕੀ ਪੌਣੀ ਹੁੰਦੇ ਉਹਦੇ ਵਿੱਚ ਗੋਲੀ ਲੱਗੀ ਉੱਤੇ ਗੋਮਰ 'ਚ ਵੀ ਗੋਲੀਆਂ ਲੱਗੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਜਿੰਨਾ ਸਾਡਾ ਪੁਰਾਣਾ ਉਥੇ ਇਤਿਹਾਸ ਪਿਆ ਸੀ ਚਾਹੇ ਉਹ ਗੁਰਮਤ ਦਾ ਇਤਿਹਾਸ ਸੀ ਚਾਹੇ ਹੋਰ ਇਤਿਹਾਸ ਸੀ ਉਹ ਸਾਰੇ ਨੂੰ ਅੱਗ ਲਾ ਕੇ ਸਾਰਾ ਕੁਝ ਫੂਕ ਕੇ ਫਨਾ ਕੀਤਾ ਔਰ ਗੁਰੂ ਸਾਹਿਬ ਜੀ ਦੀ ਦਰਖਣੀ ਡਿਉੜੀ ਉਹਦਾ ਅਦਾ ਹਿੱਸਾ ਢਾ ਕੇ ਇੱਕ ਬਹੁਤ ਕੀਮਤੀ ਜਿਹੜੀ ਇੱਕ ਮਹਾਰਾਜਾ ਰਣਜੀਤ ਸਿੰਘ ਨੇ ਚਾਦਨੀ ਭੇਟ ਕੀਤੀ ਸੀ ਉਹ ਸਾਰੇ ਜਿਹੜੀ ਉਹ ਸਵਾਹ ਚੜ ਕੇ ਸਵਾਹ ਹੋ ਗਈ ਉਹ ਮੈਂ ਇਹ ਗੱਲ ਇਸ ਕਰਕੇ ਨਹੀਂ ਕਹਿ ਰਿਹਾ ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਕਰਦਾਰਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਤੇ ਸਿੱਖ ਮੰਗਦੇ ਵੀ ਕੀ ਸੀ ਕੋਈ ਵੱਡੀਆਂ ਮੰਗਾਂ ਨਹੀਂ ਸੀਗੀਆਂ ਉਸ ਵੇਲੇ ਦੀਆਂ ਜਿਹੜੀਆਂ ਮੁੱਖ ਤੌਰ ਦੇ ਉੱਤੇ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਅਧਿਆਤਕ ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਬੈਠ ਕੇ ਮੋਰਚਾ ਵੀ ਲੱਗਾ ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤ ਹੋਣਾ ਪ੍ਰੇਰਣਾ ਵੀ ਆ ਸਾਡੇ ਦੇ ਪ੍ਰੇਰਣਾ ਕੀ ਆ ਕਿ ਜਿਨ੍ਹਾਂ ਨੇ ਕਹਿੰਦੇ ਆਪਾਂ ਮੁੱਠੀ ਪਾਸ ਇੱਕ ਉਹਨਾਂ ਨੇ ਐਡੀ ਵੱਡੀ ਫੌਜ ਦੇ ਜਿਹੜੇ ਉਹ ਛੱਕੇ ਛਾੜਾ ਦਿੱਤੇ ਗੁਰੂ ਦਸਮ ਪਾਤਸ਼ਾਹ ਦੀ ਕਿਰਪਾ ਸੀ ਛੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਸੀ ਤੇ ਦਮਨਵੀਰ ਖਾਲਸੇ ਦੇ ਮੁਖੀ ਸਤਬਾਬਾ ਚਰਨਾਰਾਇਣ ਸਿੰਘ ਜੀ ਖਾਲਸਾ ਪਿੰਡਰਾਵਾਲੇ ਉਹਨਾਂ ਦਾ ਦ੍ਰਿੜ ਇਰਾਦਾ ਉਹਨਾਂ ਦਾ ਸੰਕਲਪ ਉਹਨਾਂ ਦੀ ਕਰਨੀ ਤੇ ਕਫਨੀ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਦਿੱਤੀ ਆ ਤੋ ਅੱਜ ਅਮਰਤਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਵੇਰੇ ਖੜਾ ਪਾਠਾ ਦੇ ਧੋਪ ਪਏ ਥੱਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਉ ਦੀ ਬਖਸ਼ਿਸ਼ ਕੀਤੀ ਗਈ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਖਦੇ ਵਿਧਾਨ ਮੁਤਾਬਕ ਕਿਸੇ ਨੂੰ ਹੋਂਵਰਕ ਕੈਦ ਹੋ ਜਾਂਦੀ ਤੇ ਉਹ 20 ਸਾਲਾਂ ਬਾਅਦ ਬਾਹਰ ਆ ਜਾਂਦਾ ਅੱਜ 33 ਦੇਤੀ 34 34 ਸਾਲ ਦੇ ਜੇਲਾ ਵਿੱਚ ਬੈਠੇ ਆ ਔਰ ਸਭ ਤੋਂ ਵੱਡੀ ਤਰਾਸਦੀ ਕਿ 2019 ਦੇ ਵਿੱਚ ਸਾਈਂਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਦੇਦੇ ਵਿੱਚ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਮੌਤ ਦੀ سزا ਮਾਫ ਕਰਕੇ ਉਹਨੂੰ ਲਾਈਫ ਚ ਕਨਵਰਟ ਕਰਨਾ ਸੀ ਪਰ ਅਫਸੋਸ ਨਾ ਕਹਿ ਰਿਆਂ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾ ਪਟੀਸ਼ਨ ਪਾਈ ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਪਈ ਕੋਰ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ ਹੁਣ ਫੇਰ ਭਾਈ ਨਵੀਂ ਪਟੀਸ਼ਨ ਉਹਦਾ ਕੋਈ ਫਾਇਦਾ ਨਹੀਂ ਨਿਕਲਿਆ ਅਸੀਂ ਪਿੱਛੇ 2-3 ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ ਕਿਉਂਕਿ ਹੁਣ ਕੰਲੂ ਕਾਰਾ ਸਪਤਾਹਕ ਚੱਲਦਾ ਸੀ ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਸੇਬੰਦੀਆਂ ਉਹਨਾਂ ਸਾਰਿਆਂ ਦੇ ਨਚਾਉਣਵੇਂ ਨੂੰ ਮੈਂਦੇ ਉਹ ਮੀਟਿੰਗ ਸੱਦ ਕੇ ਉਹਨਾਂ ਦੇ ਰਿਵਿਊ ਲਵਾਂਗੇ ਕਿਉਂਕਿ ਭਾਈ ਰਾਜਵੰਨਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ ਜੋ ਵੀ ਇੱਕ ਸਾਡਾ ਵੱਡਾ ਮਸਲਾ ਆ ਜਿਹੜਾ ਹਾਲੇ ਲੰਮਕਦਾ ਪਿਆ ਤੇ ਦੂਜਾ ਸਭ ਤੋਂ ਵੱਡਾ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ-ਖੇਰੂ ਕੀਤੀ ਜਾ ਰਹੀ ਆ ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ ਪ੍ਰਧਾਨਗੀ ਦੇ ਜਿਹੜੇ ਉੱਤੇਦਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਇੱਕ ਡੈਮੋਕ੍ਰੇਸੀ ਦਾ ਮੈਂ ਸਮਝਦਾ ਉਹ ਇੱਕ ਮਜ਼ਾਕ ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸਤਾਂ ਸਾਰੀ ਪਰ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਧਾਰਨਾ ਵੀ ਕਰਨਾ ਕਿ ਧਰਮ ਦੇ ਵਿੱਚ ਕੋਈ ਵੀ 파ਰਟੀ ਜਿੱਲੇ ਰੱਖਣ ਦਾਜੀ ਕਰਦੀ ਆ ਉਹ ਪੋਲਿਟਿਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਇਹ ਤਾਂ ਬਖਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲਜਾਰ ਕਿਉਂਕਿ ਸਾਡਾ ਪਵਿੱਤਰ ਸੁਧਾਰ ਤੇ ਆ ਉਹਦੇ ਤਹਿਤ ਚੱਲਦੀ ਆ ਸੋ ਮੈਂ ਦੁਬਾਰਾ ਫਿਰ ਸਮੂਹ ਸਿੱਖ ਭਾਈਚਾਰੇ ਦਾ ਸਮੂਹ ਸਿੱਖ ਜਥੇਬੰਦੀਆਂ ਦਾ ਤੇ ਮਹਾਨ ਸੰਪਰਦਾਵਾਂ ਦਮਦਮੀ ਟਕਸਾਲ ਔਰ ਨਹੀਂ ਹਾਂਗ ਸੰਗਤੀਆਂ ਸਿਰਮੌਰ ਜਥੇਬੰਦੀਆਂ ਔਰ ਬਾਕੀ ਸਾਰੀਆਂ ਸਮੂਹਟੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰਪਾ ਸੀ ਪਿਛੇ ਉੱਥੇ 6 ਤਰੀਕ ਨੂੰ ਆ ਹੋ ਜਾਊਗਾ ਆ ਹੋ ਜਾਊਗਾ ਤੇ ਮੈਂ ਸਮਝਦਾ ਗੁਰੂ ਕੇ ਸਿੱਖ ਜਿਹ ਇਸ ਧੰਗ ਦੇ ਨਾਲ ਉੱਥੇ ਆ ਜੁੜ ਕੇ ਬੈਠੇ ਸੀ ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਾਣ ਸੋ ਮੈਂ ਅੰਤ ਦੇ ਵਿੱਚ ਫਿਰ ਅੱਜ 18ਵੀਂ ਵਾਰਸੀ ਦੇ ਉੱਤੇ ਗੁਰੂ ਚਰਨਾਮਾ ਅਰਦਾਸ ਕਰਨਾ ਕਿ ਕੌਣ ਏਕੇ ਵਿੱਚ ਆਵੇ ਅੱਜ ਏਕਾ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ